ਮੁਲਾਕਾਤ ਲਿਟਰੇਰੀ ਇਹਦੇ ਨਾਲ ਹੋਈ ਹੈ ਵੀ ਇਹਨੇ ਜਿਹੜਾ ਸੰਵੇਦਨਸ਼ੀਲ ਬੰਦਾ ਹੈ, ਉਹ ਜਦੋਂ ਪਿੰਡ ਤੋਂ ਬਾਹਰ ਨਿਕਲਦਾ ਨਾ, ਜੇ ਗੁਹਾਰੇ ਤੇ ਮਾਤਾ ਕੋਈ ਪਾਥੀਆਂ ਪੱਥਦੀ ਹੈ, ਐ ਲਾਉਂਦੀ ਹੈ, ਤਾਂ ਉਹ ਉਂਗਲਾਂ ਦੇ ਵਿੱਚੋਂ ਜਿਹੜੀ ਉਹਦੇ ਨਿਸ਼ਾਨ ਨੇ ਨਾ, ਉਹਦੇ ਵਿੱਚੋਂ ਵੀ ਉਹ ਅਕਸ ਉਹ ਦੇਖਦਾ,
क्या बात।
ਉਹਨੂੰ ਵੀ ਮਹਿਸੂਸ ਕਰਦਾ ਉਸ ਛੋਹ ਨੂੰ, ਉਸ ਉਂਗਲਾਂ ਦੇ ਵਿੱਚ ਜਿਹੜਾ ਇੱਕ ਨਿੱਘ, ਇੱਕ ਮੁਹੱਬਤ ਪਈ ਹੋਈ ਹੈ। ਫਿਰ ਉਹ ਦੇਖਦਾ ਵੀ ਇੱਕ ਰੇਹੜੀ ਵਾਲਾ ਜਾ ਰਿਹਾ ਪੱਠਾ ਲੈ, ਪੱਠੇ ਲੈ, ਇੱਕ ਔਰਤ ਭਾਰੀ ਲੱਕੜਾਂ ਦੀ ਪੰਡ ਲੈ ਕੇ ਜਾ ਰਹੀ ਹੈ। ਇਹ ਸੈਂਸਿਟੀਵਿਟੀ ਹੈ ਪੋਇਟ, ਉਹ ਇਹ ਚੀਜ਼ਾਂ ਨੂੰ ਸਕੈਨ ਕਰ ਰਿਹਾ ਹੈ, ਦੇਖ ਰਿਹਾ ਹੈ, ਜਿਹੜਾ ਕਿ ਆਮ ਬੰਦਾ ਬੁਲਟ ਵਾਲਾ ਨਹੀਂ ਵੇਖ ਸਕਦਾ, ਥਾਰ ਵਾਲਾ ਨਹੀਂ ਵੇਖ ਸਕਦਾ।
ਖੜਾ ਹੋ ਕੇ ਬੋਲਾਂਗੇ, ਖੜਾ ਹੋ ਕੇ।
ਇਹ ਪ੍ਰਾਪਤੀ ਹੈ। ਜਿਹਦੇ ਕੋਲ ਸੰਵੇਦਨਾ ਅੱਜ ਦੇ ਯੁੱਗ 'ਚ ਬਚੀ ਹੈ, ਉਹਦੇ ਕੋਲ ਭਾਵੇਂ ਕੱਚਾ ਘਰ ਹੈ, ਉਹਦੇ ਕੋਲ ਭਾਵੇਂ ਕੁਛ ਨਹੀਂ, ਉਹ ਬੰਦਾ ਹੈ। ਅੱਜ ਦੇ ਸਮੇਂ ਦੇ ਵਿੱਚ ਬੰਦਾ ਬਣਨਾ ਬਹੁਤ ਵੱਡੀ ਵੰਗਾਰ ਹੈ। ਮੈਂ ਦੇਖਦਾ ਜਦੋਂ ਮੇਰੇ ਕੋਲ ਸਾਈਕਲ ਹੁੰਦਾ ਸੀ ਹੀਰੋ ਜੈਟ, ਜਿਹੜਾ ਮੈਂ ਕਿਸ਼ਤਾਂ ਤੇ ਲਿਆ ਸੀ, ਮੈਨੂੰ ਲੱਗਦਾ ਸੀ ਮੈਂ ਵੱਡਾ ਬੰਦਾ। ਮੈਂ ਗੱਡੀ 'ਚ ਆਉਣਾ, ਮੈਨੂੰ ਇਉਂ ਲੱਗਦਾ ਵੀ ਗੱਡੀ ਮੈਂ ਸਿਰ ਤੇ ਚੱਕ ਕੇ ਲਿਆ ਰਿਹਾ, ਇੱਦਾਂ ਦਾ ਅਹਿਸਾਸ। ਇਹ ਇੱਦਾਂ ਨਹੀਂ ਹੈ ਵੀ ਠੀਕ ਹੈ ਸੁਪਨੇ ਬੁਣੋ, ਪਰ ਉਹ ਸੁਪਨਿਆਂ ਦੀ ਹੱਦ ਹੋਵੇ, ਉਹ ਸੰਵੇਦਨਾ ਹੋਵੇ, ਉਹ ਸੁਪਨੇ ਤੁਹਾਡੇ ਦਿਲ ਨੂੰ ਨਾ ਤੋੜਨ, ਤੁਹਾਡੇ ਰਿਸ਼ਤੇ ਨਾ ਤੋੜਨ, ਤੁਹਾਨੂੰ ਸੁਸਾਇਟੀ ਤੋਂ ਦੂਰ ਨਾ ਕਰਨ। ਸੋ ਜਿਹੜੀ ਕਮਲ ਦੀ ਟੈਕਸਟ ਹੈ, ਮੈਂ ਨਹੀਂ ਇਹਨੂੰ ਰਾਣੀ ਤੱਤ ਨਾਲ ਮਿਲਾਉਂਦਾ, ਹੋਰ ਤਰ੍ਹਾਂ ਦੀ ਉਹ ਮਤਲਬ ਠੀਕ ਹੈ। ਉਹ ਇਹ ਜਿਹੜਾ ਮੁੰਡਾ, ਇਹਦੇ ਨਿਰੋਲ ਜਿਹੜੇ ਵਿਚਾਰ ਨੇ, ਇਹਨੇ ਹਰ ਗੱਲ ਨੂੰ ਆਲੇ ਦੁਆਲੇ ਵਾਪਰੀ ਜਿਹੜਾ ਇਹਨੇ ਸਫ਼ਰ ਸ਼ੁਰੂ ਕੀਤਾ ਆਪਣਾ ਘਰ ਤੋਂ, ਚਾਈਲਡਹੁੱਡ ਤੋਂ ਹੁਣ ਤੱਕ, ਉਹਦੇ ਨਾਲ ਜੋ ਇਹਦੇ ਨਾਲ ਵਾਪਰਿਆ ਹੈ, ਉਹਨੂੰ ਗਹਿਰੀ ਸੰਵੇਦਨਾ ਨਾਲ ਇਹਨੇ ਵਿਅਕਤ ਕੀਤਾ ਹੈ। ਔਰ ਇਹੀ ਇਹਦੀ ਪ੍ਰਾਪਤੀ ਹੈ। ਪੋਇਟ ਇੱਥੋਂ ਪੈਦਾ ਹੁੰਦਾ ਹੈ। ਪਹਿਲਾਂ ਬੰਦੇ ਸੰਵੇਦਨਾ ਪੈਦਾ ਹੁੰਦੀ ਹੈ, ਫਿਰ ਚੇਤਨਾ ਪੈਦਾ ਹੁੰਦੀ ਹੈ। ਹੁਣ ਦੋ ਗੱਲਾਂ, ਅਸੀਂ ਸੁਪਨੇ ਬੁਲਾ ਲਏ ਜਵਾਨੀ 'ਚ ਵੀ ਇਹ ਤਾਂ ਆਪਣੀ ਆ, ਠੀਕ ਹੈ, ਇਹ ਸੋਚਦੇ ਆ ਫਲਾਣਾ ਢਿਮਕਾ ਬਹੁਤ, ਪਰ ਜਦੋਂ ਟਾਈਟੈਨਿਕ ਡੁੱਬ ਜਾਂਦਾ ਹੈ ਨਾ, ਮੁਹੱਬਤ ਦਾ, ਰਿਸ਼ਤਿਆਂ ਦਾ, ਮੋਹ ਦਾ, ਉਸ ਤੋਂ ਬਾਅਦ ਜਿਹੜਾ ਬੰਦਾ ਪੈਦਾ ਹੁੰਦਾ ਹੈ ਕੁਕਨਸ ਵਾਂਗ, ਕੁਕਨਸ ਫੀਨਿਕਸ ਐਦਾਂ ਦਾ ਬਰਡ ਹੈ, ਉਹ ਜਦੋਂ ਅਪ ਸੜ ਜਾਂਦਾ ਆਪਣੀ ਰਾਖ ਦੇ ਨਾਲ, ਉਹਦੇ 'ਚ ਕੋਈ ਨਵਾਂ ਕੁਕਨਸ ਪੈਦਾ ਹੁੰਦਾ।
ਇੱਧਰ ਨੂੰ ਜਾ ਕੇ ਹੋਣਾ।
ਇਹ ਗ੍ਰੀਕ ਦਾ ਮਿੱਥ ਹੈ, ਪਰ ਇਹਦੇ 'ਚ ਬਹੁਤ ਵੱਡੇ ਅਰਥ ਪਏ ਹੋਏ ਨੇ। ਜਦੋਂ ਤੁਹਾਨੂੰ ਕੋਈ ਤਬਾਹ ਕਰਨਾ ਚਾਹੁੰਦਾ ਜਾਂ ਤਬਾਹ ਕਰ ਦਿੰਦਾ, ਕੋਈ ਛੱਡ ਜਾਂਦਾ ਹੈ, ਭਾਵੇਂ ਪਰਿਵਾਰ ਹੈ, ਭਾਵੇਂ ਬਿਲਵਡ ਹੈ। ਇਹ ਇੱਦਾਂ ਨਹੀਂ ਆਪਾਂ, ਮੈਂ ਕੁੜੀਆਂ ਨੂੰ ਨਹੀਂ ਕਹਿਣਾ ਚਾਹੁੰਦਾ, ਜ਼ਿਆਦਾ ਲਵਰ ਵੀ ਇੱਦਾਂ ਦਾ ਐਕਸਪਲੋਇਟੇਸ਼ਨ ਕਰਦੇ, ਠੀਕ ਹੈ, ਵੀ ਉਹ ਇੱਕ ਜਿਹੜਾ ਲਵਰ ਹੈ ਉਹ ਤਾਂ ਦੱਸ ਦਿੰਦਾ ਦਸ ਨੂੰ ਦੱਸੂਗਾ ਮੈਨੂੰ ਛੱਡ ਗਈ, ਇਹ ਤਾਂ ਬੇਵਫਾ ਨਿਕਲੀ ਹੈ। ਪਰ ਜਿਹੜੀ ਕੁੜੀਆਂ ਨੇ, ਉਹ ਨਹੀਂ ਦੱਸਦੀਆਂ ਜੋ ਉਹਨਾਂ ਨਾਲ ਹਾਦਸੇ ਹੋਏ। ਉਹ ਬਹੁਤ ਘੱਟ ਕੁੜੀਆਂ ਨੇ ਜਿਹੜੀਆਂ, ਮੀ ਟੂ ਮੂਵਮੈਂਟ ਚੱਲੀ ਸੀ, ਕਿੰਨੀਆਂ ਸਾਹਮਣੇ ਆਈਆਂ ਕਿ ਮੇਰਾ ਇਹਨੇ ਸ਼ੋਸ਼ਣ ਕੀਤਾ, ਡਾਇਰੈਕਟਰ ਨੇ, ਫਿਲਮ ਬਦਲੇ ਇਹਨੇ ਕੀਤਾ, ਇਹਨੇ ਕੀਤਾ। ਉਹ ਮੂਵਮੈਂਟ ਬਣ ਗਈ ਸੀ। ਉਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਮਤਲਬ ਹੈਰਾਨੀਜਨਕ ਸਾਹਮਣੇ ਆਈਆਂ। ਸੋ ਇਹ ਹੈ ਵੀ ਕੁੜੀਆਂ ਦੀ ਵੀ ਇੱਕ ਦੁਨੀਆ ਹੈ। ਜਿਵੇਂ ਮੇਰੀ ਬੇਟੀ ਹੈ, ਮੈਂ ਉਹਦੇ ਨਾਲ ਰਾਬਤਾ ਰੱਖਦਾ, ਸੈਵਨਥ ਕਲਾਸ 'ਚ ਹੈ, ਵੀ ਤੂੰ ਕੀ ਖਾਣਾ ਹੈ? ਰਾਤ ਮੈਨੂੰ ਕਵੇ ਵੀ ਬਾਪੂ ਜੀ, ਕਹਿੰਦੇ ਜਿਹੜਾ ਦੰਦ ਪਾ, ਕਹਿੰਦੀ ਮੈਨੂੰ ਵੀ ਮੇਰੇ ਨਾ ਦਰਦ ਹੋ ਰਿਹਾ ਹੈ, ਦੰਦ।